ਨੇ ਆਪਣੀ ਦੂਜੀ ਸੂਚੀ ਜਾਰੀ ਕਰ ਦਿੱਤੀ ਹੈ ਔਰ ਦੂਜੀ ਸੂਚੀ ਦੇ ਵਿੱਚ 29 ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਜਿਹਦੇ ਚੋਂ ਕਈ ਅਹਿਮ ਨਾਂ ਨੇ। ਕਰਾਵਲ ਨਗਰ ਤੋਂ ਕਪਿਲ ਮਿਸ਼ਰਾ ਨੇ, ਲਕਸ਼ਮੀ ਨਗਰ ਤੋਂ ਅਭੇ ਵਰਮਾ ਨੇ, ਨਜਫਗੜ੍ਹ ਤੋਂ ਨੀਲਮ ਪਹਿਲਵਾਨ ਨੇ, ਤਿਲਕ ਨਗਰ ਤੋਂ ਸ਼ਵੇਤਾ ਸੈਣੀ, ਮੋਤੀ ਨਗਰ ਤੋਂ ਹਰੀਸ਼ ਖੁਰਾਣਾ। ਸਾਬਕਾ ਮੁੱਖ ਮੰਤਰੀ ਮਦਨ ਲਾਲ ਖੁਰਾਣਾ ਦੇ ਬੇਟੇ ਨੇ ਹਰੀਸ਼ ਖੁਰਾਣਾ, ਜਿਨ੍ਹਾਂ ਨੂੰ ਮੋਤੀ ਨਗਰ ਤੋਂ ਟਿਕਟ ਦਿੱਤੀ ਗਈ ਹੈ। ਸੋ ਇਹ ਦੂਸਰੀ ਲਿਸਟ ਹੈ ਬੀਜੇਪੀ ਦੀ, ਜਿਸ ਦੇ ਵਿੱਚ 29 ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਬੀਜੇਪੀ ਦੀ ਦੂਜੀ ਸੂਚੀ ਜਿਹਦੇ ਵਿੱਚ 29 ਕੈਂਡੀਡੇਟਸ ਜਿਹੜੇ ਨੇ ਉਹ ਐਲਾਨੇ ਗਏ ਨੇ। ਸਾਬਕਾ ਸੀਐਮ ਦਿੱਲੀ ਦੇ ਮਦਨ ਲਾਲ ਖੁਰਾਣਾ, ਉਹਨਾਂ ਦੇ ਬੇਟੇ ਹਰੀਸ਼ ਖੁਰਾਣਾ ਨੂੰ ਟਿਕਟ ਮਿਲੀ ਹੈ। ਬੀਜੇਪੀ ਦੀ ਦੂਜੀ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਹੈ। ਨਰੇਲਾ ਤੋਂ ਰਾਜਕਰਨ ਖੱਤਰੀ ਨੇ, ਤਿਮਾਰਪੁਰ ਤੋਂ ਸੂਰਜ ਪ੍ਰਕਾਸ਼ ਖੱਤਰੀ ਨੇ, ਮੁੰਡਕਾ ਤੋਂ ਗਜੇਂਦਰ ਦਰਾਲ ਨੇ, ਕਿਰਾੜੀ ਤੋਂ ਬਜਰੰਗ ਸ਼ੁਕਲਾ, ਸੁਲਤਾਨਪੁਰ ਮਾਜਰਾ ਤੋਂ ਕਰਮ ਸਿੰਘ ਕਰਮਾ, ਸ਼ਕੂਰ ਬਸਤੀ ਤੋਂ ਕਰਨੈਲ ਸਿੰਘ, ਤ੍ਰੀਨਗਰ ਤੋਂ ਤਿਲਕ ਰਾਮ ਗੁਪਤਾ। ਇਸੇ ਤਰ੍ਹਾਂ ਬਾਕੀ ਸੀਟਾਂ ਸਦਰ ਬਾਜ਼ਾਰ ਤੋਂ ਮਨੋਜ ਕੁਮਾਰ ਜਿੰਦਲ, ਚਾਂਦਨੀ ਚੌਂਕ ਤੋਂ ਸਤੀਸ਼ ਜੈਨ, ਮਟੀਆ ਮਹਿਲ ਤੋਂ ਦੀਪਤੀ ਇੰਦੌਰਾ, ਬੱਲੀ ਮਾਰਾਨ ਤੋਂ ਕਮਲ ਬਾਗੜੀ, ਮੋਤੀ ਨਗਰ ਹਰੀਸ਼ ਖੁਰਾਣਾ ਜਿਹੜੇ ਮਦਨ ਲਾਲ ਖੁਰਾਣਾ ਦੇ ਬੇਟੇ ਨੇ। ਇਸੇ ਤਰ੍ਹਾਂ ਮਾਦੀਪੁਰ ਤੋਂ ਉਰਮਿਲਾ ਕੈਲਾਸ਼ ਗੰਗਵਾਲ, ਹਰੀਨਗਰ ਤੋਂ ਸ਼ਿਆਮ ਸ਼ਰਮਾ, ਤਿਲਕ ਨਗਰ ਤੋਂ ਸ਼ਵੇਤਾ ਸੈਣੀ, ਵਿਕਾਸਪੁਰੀ ਤੋਂ ਡਾਕਟਰ ਪੰਕਜ ਕੁਮਾਰ ਸਿੰਘ, ਉੱਤਮ ਨਗਰ ਤੋਂ ਪਵਨ ਸ਼ਰਮਾ, ਦਵਾਰਕਾ ਤੋਂ ਪ੍ਰਦਿਉਮਨ ਰਾਜਪੂਤ, ਮਟਿਆਲਾ ਤੋਂ ਸੰਦੀਪ ਸਹਿਰਾਵਤ, ਨਜਫਗੜ੍ਹ ਤੋਂ ਨੀਲਮ ਪਹਿਲਵਾਨ, ਪਾਲਮ ਤੋਂ ਕੁਲਦੀਪ ਸੋਲੰਕੀ, ਰਜਿੰਦਰ ਨਗਰ ਤੋਂ ਉਮੰਗ ਬਜਾਜ, ਕਸਤੂਰਬਾ ਨਗਰ ਤੋਂ ਨੀਰਜ ਬਸੋਆ ਤੇ ਤੁਗਲਕਾਬਾਦ ਤੋਂ ਰੋਹਤਾਸ਼ ਬਿਧੂੜੀ। ਸੋ ਦੂਸਰੀ ਸੂਚੀ ਦੇ ਵਿੱਚ 29 ਕੈਂਡੀਡੇਟਸ ਦੇ ਨਾਮ ਨੇ। ਤੇ ਹੁਣ ਗੱਲ ਦਿਲਜੀਤ ਦੋਸਾਂਝ ਦੀ। ਬਾਲੀਵੁੱਡ ਦੇ ਮਸ਼ਹੂਰ ਸਿੰਗਰ ਤੇ ਐਕਟਰ ਦਿਲਜੀਤ ਦੋਸਾਂਝ ਨੇ ਫਾਈਨਲੀ ਆਪਣੀ ਮੋਸਟ ਅਵੇਟਡ ਫਿਲਮ ਪੰਜਾਬ 95 ਦਾ ਫਸਟ ਲੁੱਕ ਸ਼ੇਅਰ ਕਰ ਦਿੱਤਾ। ਦਿਲਜੀਤ ਦੋਸਾਂਝ ਨੇ 11 ਜਨਵਰੀ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਦਾ ਚਿਹਰਾ ਖੂਨ ਨਾਲ ਲਥਪਥ ਹੈ, ਸਰੀਰ ਇੱਕਦਮ ਬੇਜਾਨ ਨਜ਼ਰ ਆ ਰਿਹਾ ਤੇ ਅੱਖਾਂ ਵੀ ਜ਼ਖਮੀ ਨੇ। ਉਹਨਾਂ ਦੇ ਇਸ ਲੁੱਕ ਨੂੰ ਦੇਖ ਕੇ ਲੱਗਦਾ ਹੈ ਕਿ ਫਿਲਮ 'ਚ ਥ੍ਰਿਲ ਤੇ ਇਮੋਸ਼ਨਸ ਦਾ ਭਰਪੂਰ ਤਾਲਮੇਲ ਦੇਖਣ ਨੂੰ ਮਿਲੇਗਾ। ਪੋਸਟ 'ਚ ਇੱਕ ਹੋਰ ਤਸਵੀਰ ਵੀ ਹੈ, ਜਿਸ ਵਿੱਚ ਜਸਵੰਤ ਸਿੰਘ ਖਾਲੜਾ ਦੀ ਲੁੱਕ 'ਚ ਦਿਲਜੀਤ ਦੇ ਨਾਲ ਦੋ ਬੱਚੇ ਵੀ ਦਿਖਾਈ ਦੇ ਰਹੇ ਨੇ। ਜਾਣਕਾਰੀ ਮੁਤਾਬਕ ਫਿਲਮ 'ਚ ਦਿਲਜੀਤ ਹਿਊਮਨ ਰਾਈਟਸ ਐਕਟਿਵਿਸਟ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾ ਰਹੇ ਨੇ। ਇਸ ਤੋਂ ਪਹਿਲਾਂ ਸੈਂਸਰ ਬੋਰਡ ਨੇ ਫਿਲਮ ਦੇਖਣ ਤੋਂ ਬਾਅਦ ਇਸ ਵਿੱਚ 120 ਕੱਟ ਲਾਉਣ ਦੇ ਆਦੇਸ਼ ਦਿੱਤੇ ਸੀ। ਦੱਸ ਦਈਏ ਕਿ ਦਿਲਜੀਤ ਨੇ ਆਪਣੀ ਐਲਬਮ ਲੈਗੇਸੀ ਰਿਲੀਜ਼ ਕਰਨੀ ਸੀ, ਪਰ ਫਿਲਮ ਦੀ ਵਜ੍ਹਾ ਨਾਲ ਐਲਬਮ ਰਿਲੀਜ਼ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਅਤੇ ਕਿਹਾ ਹੈ ਕਿ ਜਲਦੀ ਹੀ ਫਿਲਮ ਰਿਲੀਜ਼ ਕੀਤੀ ਜਾਏਗੀ।
ਤੇ ਹੁਣ ਇੱਕ ਅਹਿਮ ਖਬਰ ਫਰੀਦਕੋਟ ਤੋਂ, ਜਿੱਥੋਂ ਦੀ ਟੀਚਰ ਕਲੋਨੀ ਦੇ ਵਿੱਚ ਗੱਚਕ ਤੇ ਰਿਓੜੀਆਂ ਬਣਾਉਣ ਵਾਲੀ ਫੈਕਟਰੀ ਤੇ ਸਿਹਤ ਮਹਿਕਮੇ ਵੱਲੋਂ ਛਾਪੇਮਾਰੀ ਕੀਤੀ ਗਈ। ਜਿੱਥੇ ਨਿਯਮਾਂ ਦੀ ਉਲੰਘਣਾ ਕਰ ਗੱਚਕਾਂ ਤੇ ਰਿਓੜੀਆਂ ਤਿਆਰ ਕੀਤੀਆਂ ਜਾ ਰਹੀਆਂ ਸਨ, ਉੱਥੇ ਨਾ ਤਾਂ ਸਾਫ਼ ਸਫਾਈ ਨਜ਼ਰ ਆਈ ਤੇ ਨਾ ਹੀ ਸਿਹਤ ਵਿਭਾਗ ਵੱਲੋਂ ਬਣਾਏ ਨਿਯਮਾਂ ਦਾ ਅਸਰ ਦਿਖਾਈ ਦਿੱਤਾ। ਹਰ ਪਾਸੇ ਫੈਲੀ ਗੰਦਗੀ 'ਚ ਖਾਣ ਪੀਣ ਦੀਆਂ ਵਸਤਾਂ ਤਿਆਰ ਹੋ ਰਹੀਆਂ ਸੀ।
ਕਈ ਆਪਾਂ ਜਗ੍ਹਾ ਦੇਖਿਆ, ਕਈ ਪ੍ਰਵਾਸੀ ਆ ਜਾਂਦੇ ਹਨ, ਜਿਵੇਂ ਲੋਹੜੀ ਦੇ ਤਿਉਹਾਰ ਦੇ ਬਿਲਕੁਲ ਟਾਈਮ ਦੇ ਨੇੜੇ ਆ ਕੇ ਉਹ ਗੱਚਕ ਵਗੈਰਾ ਬਣਾਉਣੀ ਸ਼ੁਰੂ ਕਰ ਦਿੰਦੇ ਹਨ ਅਤੇ ਆਪਣੇ ਏਰੀਏ 'ਚ ਵੇਚਣ ਲੱਗ ਜਾਂਦੇ। ਇਸ ਤਰ੍ਹਾਂ ਸਮੇਂ ਸਮੇਂ 'ਤੇ ਚੈਕਿੰਗ ਕਰਦੇ ਰਹਿਣ।
ਫੂਡ ਸੇਫਟੀ ਅਫਸਰ ਫਰੀਦਕੋਟ ਮੁਤਾਬਕ ਗੱਚਕ ਤੇ ਰਿਓੜੀਆਂ ਦੇ ਸੈਂਪਲ ਭਰ ਲਏ ਗਏ ਨੇ, ਰਿਪੋਰਟ ਆਉਣ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਕਈ ਵਾਰ।